ਸਾਥੀਓ, ਮੈਂ Jaswant ਸਿੰਘ ਘੁਬਾਇਆ। ਸਾਥੀਓ, ਤੁਸੀਂ ਸਾਰਿਆਂ ਨੇ ਗਰੁੱਪਾਂ ਵਿੱਚ ਸੁਣ ਲਿਆ ਹੋਣਾ ਹੈ ਵੀ ਅੱਜ ਸਵੇਰੇ ਚੌਦਾਂ ਅਗਸਤ ਨੂੰ ਸਵੇਰੇ ਚਾਰ ਵਜੇ ਪੁਲਿਸ ਨੇ ਤੜਕਸਾਰ ਅਰੈਸਟ ਕਰ ਲਿਆ, ਗ੍ਰਿਫਤਾਰ ਕਰ ਲਿਆ। ਤਾਂ ਸਾਥੀਓ, ਬੇਰੁਜ਼ਗਾਰੀ ਦਾ ਆਲਮ ਜਿਹੜਾ ਸਿਖਰ ਤੇ ਪਹੁੰਚਿਆ ਹੋਇਆ ਹੈ, ਤਾਂ ਸਾਥੀਓ ਇਹਨਾਂ ਨੂੰ ਨਹੀਂ ਦਿਸ ਰਿਹਾ, ਕਿਉਂਕਿ ਅਸੀਂ ਇੱਕ ਪੈਨਲ ਮੀਟਿੰਗ ਭਾਲਦੇ ਸੀ ਵੀ ਸਾਨੂੰ ਮੁੱਖ ਮੰਤਰੀ ਨਾਲ ਮੀਟਿੰਗ ਦਿੱਤੀ ਜਾਵੇ, ਸਾਡੀ ਮੀਟਿੰਗ ਕਰਾਈ ਜਾਵੇ। ਤਾਂ ਸਾਥੀਓ, ਮੀਟਿੰਗ ਦੇਣ ਤੋਂ ਬਹੁਤ ਦੇਰ ਤੋਂ ਭੱਜ ਰਿਹਾ ਹੈ। ਅਸੀਂ ਚਾਹੁੰਦੇ ਹਾਂ ਮੁੱਖ ਮੰਤਰੀ ਸਾਡੇ ਨਾਲ ਬੈਠ ਕੇ ਗੱਲਾਂ ਕਰੇ, ਸਾਡੀਆਂ ਮੀਟਿੰਗਾਂ ਵਿੱਚ ਮਸਲੇ ਹੱਲ ਕਰੇ। ਬਹੁਤ ਦੇਰ ਤੋਂ ਲੱਗੇ ਹੋਏ ਹਾਂ, ਪਰ ਸਾਥੀਓ ਇਹ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਸਵੇਰ ਸੁਬਾਹ ਤੋਂ ਇਹ ਸਰਕਾਰ ਨੇ ਗ੍ਰਿਫਤਾਰ ਕਰਕੇ ਰੱਖਿਆ ਹੈ। ਹੁਣ ਸੱਤ ਅੱਠ ਵਜੇ ਦੇ ਲਗਭਗ ਰਿਹਾਅ ਕੀਤਾ ਹੈ। ਸਾਥੀਓ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਜਿਵੇਂ ਅੱਜ ਇਹ ਸਾਰਾ ਸਹਿਯੋਗ ਕੀਤਾ, ਸਪੋਰਟ ਕੀਤੀ, ਖਾਸ ਤੌਰ ਤੇ ਉਹਨਾਂ ਜਥੇਬੰਦੀਆਂ ਦਾ ਜਿਹੜੇ ਜਥੇਬੰਦੀਆਂ ਅੱਜ ਮੇਰੇ ਸਪੋਰਟ 'ਚ ਖੜੀਆਂ, ਸਾਰੇ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਸਪੋਰਟ 'ਚ ਆਈਆਂ। ਸਾਥੀਓ, ਜੇਕਰ ਤੁਸੀਂ ਇਸੇ ਤਰ੍ਹਾਂ ਘਰਾਂ 'ਚੋਂ ਬਾਹਰ ਨਿਕਲਣਾ ਸ਼ੁਰੂ ਕਰ ਦਿੱਤਾ ਤਾਂ ਸਰਕਾਰ ਇਹ ਦੋ ਹਜ਼ਾਰ ਭਰਤੀ ਕਿ ਇਹ ਦਸ ਹਜ਼ਾਰ ਭਰਤੀ ਦੇ ਕੇ ਜਾਵੇਗੀ। ਸਾਥੀਓ, ਅੱਠ ਹਜ਼ਾਰ ਪੋਸਟ ਖਾਲੀ ਇਹ ਮੰਨ ਰਿਹਾ ਵੀ ਖਾਲੀ ਪਈ ਹੈ। ਇਹ ਕਹਿੰਦੇ ਆ ਵੀ ਅਸੀਂ ਦੋ ਦੋ ਹਜ਼ਾਰ ਕਰਕੇ ਪੋਸਟ ਦੇਵਾਂਗੇ। ਜੇਕਰ ਸਾਥੀਓ ਤੁਸੀਂ ਘਰਾਂ ਚੋਂ ਬਾਹਰ ਨਿਕਲ ਗਏ, ਇਹ ਮਾਸਟਰ ਕੇਡਰ ਦੀ ਭਰਤੀ, ਇਹ ਪਚਵੰਜਾ ਪਰਸੈਂਟ ਹੈ, ਇਹ ਲੈਕਚਰਾਰ ਹੈ, ਇਹ ਸੋਧ ਪੱਤਰ ਲੈਕਚਰਾਰ ਦਾ, ਇਹ ਜਲਦੀ ਹੱਲ ਕਰਦੇ ਨਜ਼ਰ ਆਣਗੇ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਸਾਡੀ ਕੀ ਔਕਾਤ ਹੈ। ਇਹ ਜਿਨ੍ਹਾਂ ਨੂੰ ਆਪਾਂ ਲਿਆਉਣ ਵਾਲੇ ਸੀ, ਇਹਨਾਂ ਨੂੰ ਲਾਹਣ ਵਾਲੇ ਵੀ ਆਪਾਂ। ਸਾਥੀਓ, ਬਹੁਤ ਜਲਦ ਅਗਲੀ ਪਲਾਨਿੰਗ ਦੱਸਾਂਗੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ। ਸਾਥੀਓ, ਜੇਕਰ ਤੁਸੀਂ ਹੁਣ ਵੀ ਘਰਾਂ 'ਚ ਨਾ ਨਿਕਲੇ, ਵੇਖੋ ਤਿਆਰੀਆਂ ਜਿੰਨੀਆਂ ਮਰਜ਼ੀ ਕਰ ਲਓ, ਸਿਰਫ ਸਾਨੂੰ ਇੱਕ ਦੋ ਦਿਨ ਲਈ ਦਿੱਤੇ ਕਰ ਆ ਯੂਨੀਅਨ ਦਿੱਤੇ ਕਰੋ, ਸਾਨੂੰ ਨਹੀਂ, ਤੁਸੀਂ ਆਪਣੇ ਲਈ ਜਾਣਾ ਹੈ। ਜੇਕਰ ਤੁਸੀਂ ਵਧੀਆ ਪੋਸਟਾਂ ਲਈਆਂ, ਸਾਡਾ ਵੀ ਨੰਬਰ ਆ ਸਕਦਾ ਹੈ। ਜੇਕਰ ਤੁਸੀਂ ਘਰਾਂ 'ਚੋਂ ਬਾਹਰ ਨਾ ਨਿਕਲੇ ਤਾਂ ਪੋਸਟਾਂ ਬਹੁਤ ਘੱਟ ਆਉਣ ਦੀ ਉਮੀਦ ਹੈ। ਪਚਵੰਜਾ ਪਰਸੈਂਟ ਹੱਲ ਹੋਣ ਦੀ ਨਹੀਂ ਉਮੀਦ ਹੈਗੀ। ਲੈਕਚਰਰ ਦੀ ਸਾਰੇ ਵਿਸ਼ਿਆਂ ਦੀ ਅਸਾਮੀਆਂ ਚਾਹੁੰਦੇ ਹਾਂ। ਜੇਕਰ ਤੁਸੀਂ ਸਾਰੇ ਵਧੀਆ ਭਰਤੀ ਚਾਹੁੰਦੇ ਹੋ ਤਾਂ ਸਾਰੇ ਬਾਹਰ ਨਿਕਲੋ, ਪਚਵੰਜਾ ਪਰਸੈਂਟ ਹੱਲ ਚਾਹੁੰਦੇ ਹੋ ਸਾਰੇ ਬਾਹਰ ਨਿਕਲੋ। ਤਾਂ ਮੈਂ ਸਾਰਿਆਂ ਦਾ ਫਿਰ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਜਲਾਲਾਬਾਦ ਵਿੱਚ ਅੱਜ ਜਿਹੜੇ ਸਾਰੇ ਸਾਥੀ ਪਹੁੰਚੇ ਹੈ, ਖਾਸ ਕਰਕੇ ਉਹਨਾਂ ਸਾਥੀਆਂ ਦਾ ਜਿਹੜੇ ਅੱਜ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੈ, ਅੱਜ ਜਿਨ੍ਹਾਂ ਨੇ ਪੂਰਾ ਡਟ ਕੇ ਵਿਰੋਧ ਕੀਤਾ ਹੈ ਗ੍ਰਿਫਤਾਰੀ ਦਾ। ਸਾਥੀਓ, ਇਸੇ ਤਰ੍ਹਾਂ ਇੱਕ ਤੁਸੀਂ ਲਹਿਰ ਬਣਾ ਕੇ ਰੱਖੋ। ਇਹ ਸਰਕਾਰਾਂ ਲਹਿਰਾਂ ਤੋਂ ਡਰਦੀਆਂ ਹੈ। ਜੇਕਰ ਤੁਸੀਂ ਘਰਾਂ 'ਚ ਬੈਠੇ ਰਹੇ, ਇਹ ਬਹੁਤ ਜਲਦ ਆਪਾਂ ਨੂੰ ਇਹ ਬੇਰੁਜ਼ਗਾਰੀ ਦਾ ਆਲਮ ਇਹ ਨਹੀਂ ਦੋ ਰੱਖਣਗੇ। ਸਾਥੀਓ, ਬੇਰੁਜ਼ਗਾਰੀ ਇਹਨਾਂ ਨੂੰ ਭੁੱਲੀ ਪਈ ਹੈ, ਇਹਨਾਂ ਦਾ ਹਰਾ ਪੈਨ ਭੁੱਲਿਆ ਪਿਆ। ਸਾਥੀਓ, ਤੁਸੀਂ ਘਰਾਂ 'ਚ ਬਾਹਰ ਨਿਕਲੋਗੇ, ਬਹੁਤ ਜਲਦ ਆਪਾਂ ਭਰਤੀ ਲੈ ਕੇ ਛੱਡਾਂਗੇ। ਫਿਰ ਮੈਂ ਦੁਬਾਰਾ ਉਹਨਾਂ ਸਾਰੇ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਡਕੌਂਦਾ ਹੋਰ ਜਥੇਬੰਦੀਆਂ ਜਿਨ੍ਹਾਂ ਦਾ ਮੈਂ ਨਾਂ ਨਹੀਂ ਜਾਣਦਾ, ਤੇ ਜਿਹੜੇ ਖਾਸ ਤੌਰ ਤੇ ਦੂਰੋਂ ਚੱਲ ਕੇ ਆਏ ਸਾਡੇ ਰਮਨ ਕੁਮਾਰ ਮਲੋਟ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਰੇ ਕੇਡਰ ਨਛੱਤਰ ਸਰ, ਜਿਹੜੇ ਹੋਰ ਅਕੈਡਮੀਆਂ ਤੋਂ ਸਾਥੀ ਸਾਰੇ ਇਕੱਠੇ ਹੋਏ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਸਾਥੀਓ, ਇਸੇ ਤਰ੍ਹਾਂ ਲਹਿਰ ਬਣਾ ਕੇ ਰੱਖੋ। ਅਗਲੀ ਵਾਰੀ ਆਪਾਂ ਹੋਰ ਇੱਕ ਬੱਸ ਨਹੀਂ, ਦੋ ਬੱਸਾਂ ਲੈ ਕੇ ਚੱਲਾਂਗੇ। ਸਾਥੀਓ, ਇਹ ਜਲਦੀ ਆਪਾਂ ਨੂੰ ਭਰਤੀ ਦੇਣਗੇ, ਪਚਵੰਜਾ ਪਰਸੈਂਟ ਹੱਲ ਕਰਕੇ ਦੇਣਗੇ।
ਲੈਕਚਰਰ ਦੇ ਸਾਰੇ ਵਿਸ਼ਿਆਂ ਦੀਆਂ ਅਸਾਮੀਆਂ ਦੇਣਗੇ। ਹੋਰ ਛੱਡੋ, ਇਹ ਸੋਧ ਪੱਤਰ ਵੀ ਜਾਰੀ ਕਰਨਗੇ। ਸਾਥੀਓ, ਮੈਂ Jaswant Singh Ghubaya, BEd TET pass union ਸੂਬਾ ਪ੍ਰਧਾਨ ਪੰਜਾਬ। ਧੰਨਵਾਦ ਸਾਥੀਓ।